ਅੱਜ ਵੀ ਭਰਾ ਤਰਸਦਾ ਹੈ ਆਪਦੀ ਭੈਣ ਦੀ ਰੱਖੜੀ ਨੂੰ। ਜਦੋਂ ਭੈਣ ਗੁੱਟ ਤੇ ਰੱਖੜੀ ਬੰਨ੍ਹਦੀ ਹੁੰਦੀ ਸੀ ਤਾਂ ਭਰਾ ਤੋਂ ਸ਼ਗਨ ਦੇ ਪੈਸੇ ਨਹੀਂ ਸੀ ਲੈਂਦੀ, ਪੀ ਲੈਂਦੀ ਸੀ ਭਰਾ ਦਾ ਜੂਠਾ ਪਾਣੀ। ਮਾੜਾ ਟਾਈਮ ਦੇਖ ਕੇ ਰਿਸ਼ਤੇਦਾਰਾਂ ਨੇ ਬੂਹੇ ਢੋਲੇ। ਇਹੋ ਜੀ ਭੈਣ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਦੇਖੀ ਨਹੀਂ ਹੋਣੀ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਆਜੋ ਸ਼ੁਰੂਆਤ ਕਰਦੇ ਹਾਂ ਉਹਦੇ ਬਚਪਨ ਤੋਂ। ਬਾਈ ਕਹਿੰਦਾ ਵੀ ਜਿਹੜਾ ਮੇਰਾ ਪਿਓ ਸੀਗਾ, ਉਹਨੂੰ ਢਾਈ ਕਿੱਲੇ ਜ਼ਮੀਨ ਦੇ ਆਉਂਦੇ ਸੀਗੇ ਤੇ ਮੇਰੇ ਪਿਓ ਨੂੰ ਰਾਤ ਦੇ ਟਾਈਮ ਬਹੁਤ ਘੱਟ ਦਿਸਦਾ ਹੁੰਦਾ ਸੀਗਾ ਤੇ ਮੇਰਾ ਪਿਓ ਜਮਾਂ ਅਨਪੜ੍ਹ ਸੀਗਾ, ਬਿਲਕੁਲ ਨਹੀਂ ਪੜ੍ਹਿਆ ਲਿਖਿਆ ਸੀਗਾ। ਚਲੋ ਜੀ, ਮੇਰੇ ਪਿਓ ਨੂੰ ਕਹਿੰਦਾ ਰਿਸ਼ਤਾ ਕਰਾਇਆ ਗਿਆ ਇੱਕ ਹੈਂਡੀਕੈਪ ਕੁੜੀ ਦਾ, ਕਿਉਂਕਿ ਮੇਰੇ ਪਿਓ ਦੇ ਵਿੱਚ ਵੀ ਬਹੁਤ ਵੱਡੀ ਕਮੀ ਸੀ, ਉਹਨੂੰ ਰਾਤ ਨੂੰ ਨਹੀਂ ਦਿਸਦਾ ਸੀਗਾ। ਚਲੋ ਅੱਗੋਂ ਵਿਚਾਰੀ ਉਹ ਹੈਂਡੀਕੈਪ ਕੁੜੀ ਸੀ, ਉਹਦਾ ਰਿਸ਼ਤਾ ਕਰਾਤਾ। ਉਸ ਤੋਂ ਸਾਲ ਕੁ ਬਾਅਦ ਮੇਰੀ ਮਾਂ ਦੀ ਕੁੱਖ ਚੋਂ ਮੇਰੀ ਭੈਣ ਜਨਮ ਲੈਂਦੀ ਹੈ। ਜਦੋਂ ਮੇਰੀ ਭੈਣ ਦਾ ਜਨਮ ਹੁੰਦਾ, ਮੇਰੀ ਭੈਣ ਦੇ ਜਨਮ ਤੋਂ ਬਾਅਦ ਸੱਤ ਸਾਲ ਦਾ ਸਮਾਂ ਲੰਘਣ ਤੋਂ ਬਾਅਦ ਕੀ ਹੁੰਦਾ, ਕੀ ਕਹਿੰਦਾ ਮੇਰਾ ਜਨਮ ਹੁੰਦਾ। ਕਹਿੰਦਾ ਬਈ ਜਦੋਂ ਮੇਰਾ ਜਨਮ ਹੁੰਦਾ ਤਾਂ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ। ਉਸ ਟਾਈਮ ਤੇ ਮੇਰੀ ਭੈਣ ਸੱਤਾਂ ਕੁ ਸਾਲਾਂ ਦੀ ਹੋ ਚੁੱਕੀ ਸੀਗੀ। ਕਹਿੰਦਾ ਹੁਣ ਜਿਹੜਾ ਮੇਰਾ ਪਿਓ ਸੀਗਾ, ਉਹਨੂੰ ਤਾਂ ਰਾਤ ਨੂੰ ਦਿਸਦਾ ਨਹੀਂ ਸੀਗਾ, ਇੱਕ ਉਹ ਪੈਗ ਸ਼ੈਗ ਲਾਉਣ ਦਾ ਵੀ ਸ਼ੌਕੀਨ ਸੀਗਾ। ਜਿਹੜੀ ਹੁਣ ਮੇਰੀ ਮਾਂ ਸੀਗੀ, ਉਹ ਹੈਂਡੀਕੈਪ ਸੀਗੀ, ਉਹ ਮੈਨੂੰ ਚੁੱਕ ਕੇ ਤੁਰ ਨਹੀਂ ਸਕਦੀ ਸੀ, ਖਿਡਾ ਨਹੀਂ ਸਕਦੀ ਸੀਗੀ। ਮੇਰੇ ਜਨਮ ਤੋਂ ਥੋੜੇ ਟਾਈਮ ਬਾਅਦ ਹੀ ਮੇਰੀ ਭੈਣ ਨੇ ਮੈਨੂੰ ਗੋਦੀ 'ਚ ਲੈ ਲਿਆ ਤੇ ਆਪਦੀ ਗੁੜ੍ਹਤੀ ਦੇਤੀ। ਜਦੋਂ ਮੈਨੂੰ ਭੈਣ ਨੇ ਗੁੜ੍ਹਤੀ ਦੇਤੀ ਤਾਂ ਚਲੋ ਜੀ ਮੈਨੂੰ ਮਾਂ ਨੇ ਦੁੱਧ ਪਿਆ ਦਿਆ ਕਰਨਾ। ਰਾਤ ਨੂੰ ਭੈਣ ਵਿਚਾਰੀ ਨੇ ਆਪਦੀ ਗੋਦੀ 'ਚ ਲੈ ਕੇ ਬੈਠੇ ਰਿਹਾ ਕਰਨਾ। ਤੁਹਾਨੂੰ ਪਤਾ ਕਿ ਜਿਹੜਾ ਛੋਟਾ ਬੱਚਾ ਹੁੰਦਾ, ਉਹ ਦੋ ਢਾਈ ਮਹੀਨਿਆਂ ਤੱਕ ਚੰਗੀ ਤਰ੍ਹਾਂ ਸੌਂਦਾ ਹੀ ਨਹੀਂ, ਰਾਤ ਨੂੰ ਬਹੁਤ ਰੋਂਦਾ ਰਹਿੰਦਾ, ਦਿਨੇ ਸੌਂ ਜਾਂਦਾ, ਰਾਤ ਨੂੰ ਨਹੀਂ ਸੌਂਦਾ ਹੁੰਦਾ, ਹਨਾ, ਤੁਹਾਨੂੰ ਪਤਾ ਹੀ ਹੈ ਸਾਰੇ ਬੱਚਿਆਂ ਵਾਲਿਆਂ ਨੂੰ। ਤਾਂ ਕਹਿੰਦਾ ਵੀ ਰਾਤ ਨੂੰ ਮੇਰੀ ਭੈਣ ਨੇ ਵਿਚਾਰੀ ਨੇ ਮੈਨੂੰ ਝੋਲੀ 'ਚ ਲੈ ਕੇ ਬੈਠੀ ਰਿਹਾ ਕਰਨਾ ਸਾਰੀ ਸਾਰੀ ਰਾਤ। ਤੇ ਮੇਰੀ ਭੈਣ ਨੇ ਕੀ ਕਰਿਆ ਕਰਨਾ, ਆਪਦਾ ਮੰਜਾ ਕੰਧ ਦੇ ਨਾਲ ਲਾ ਲਿਆ ਕਰਨਾ ਤੇ ਮੈਨੂੰ ਝੋਲੀ 'ਚ ਖੜਾਈ ਜਾ ਕੇ ਜਦੋਂ ਮੈਂ ਸੌਂ ਜਿਆ ਕਰਨਾ ਤਾਂ ਮੇਰੀ ਭੈਣ ਵਿਚਾਰੀ ਨੇ ਕੰਧ ਦੇ ਨਾਲ ਢੋ ਲਾ ਕੇ ਉਵੇਂ ਮੈਨੂੰ ਝੋਲੀ 'ਚ ਪਾਏ ਨੂੰ ਸੌਂ ਜਿਆ ਕਰਨਾ, ਕਿਉਂਕਿ ਜਦੋਂ ਮੇਰੀ ਭੈਣ ਮੈਨੂੰ ਮੰਜੇ ਤੇ ਪਾਉਂਦੀ ਸੀ, ਮੈਂ ਫਿਰ ਰੋਣ ਲੱਗ ਜਿਆ ਕਰਾਂ। ਕਹਿੰਦਾ ਇਸ ਕਰਕੇ ਮੇਰੀ ਭੈਣ ਵਿਚਾਰੀ ਰਾਤ ਨੂੰ ਮੈਨੂੰ ਮੰਜੇ ਤੇ ਲੰਮੇ ਨਾ ਪਾਇਆ ਕਰੇ, ਮੈਨੂੰ ਝੋਲੀ 'ਚ ਲੈ ਕੇ ਸਵਾ ਲਿਆ ਕਰੇ ਤੇ ਆਪ ਕੰਧ ਦੇ ਨਾਲ ਢੋ ਲਾ ਕੇ ਵਿਚਾਰੀ ਉਵੇਂ ਸੌਂ ਜਿਆ ਕਰੇ। ਚਲੋ ਜੀ, ਜਿੰਨਾ ਚਿਰ ਮੈਂ ਮਾਂ ਦਾ ਦੁੱਧ ਪੀਂਦਾ ਰਿਹਾ ਠੀਕ ਸੀਗਾ। ਜਦੋਂ ਮੈਂ ਮਾਂ ਦਾ ਦੁੱਧ ਪੀਣਾ ਛੱਡਤਾ, ਕਹਿੰਦਾ ਉਸ ਤੋਂ ਬਾਅਦ ਕਹਿੰਦਾ ਵੀ ਮੈਂ ਆਪਦੀ ਭੈਣ ਦੇ ਨਾਲ ਹੀ ਸੌਣਾ ਸ਼ੁਰੂ ਕਰਤਾ। ਮੈਨੂੰ ਕੋਈ ਵੀ ਚੀਜ਼ ਖਵਾਉਣੀ ਪਿਆਉਣੀ ਉਹ ਮੇਰੀ ਭੈਣ ਨੇ ਖਵਾਉਣੀ ਪਿਆਉਣੀ, ਮੈਨੂੰ ਨਵਾਉਣਾ ਧਵਾਉਣਾ, ਮੇਰੀ ਪੋਟੀ ਤੱਕ ਮੇਰੀ ਭੈਣ ਨੇ ਸਾਫ਼ ਕਰਨੀ ਆ। ਕਹਿਣ ਦਾ ਮਤਲਬ ਕਿ ਮੇਰੀ ਭੈਣ ਨੇ ਕਹਿੰਦਾ ਮੈਨੂੰ ਮਾਵਾਂ ਤਰ੍ਹਾਂ ਸਾਂਭਿਆ। ਕਹਿੰਦਾ ਜਦੋਂ ਬੱਚਾ ਮਾੜਾ ਮਾੜਾ ਬੋਲਣ ਲੱਗਦਾ ਤੇ ਮੈਂ ਆਪਦੀ ਭੈਣ ਨੂੰ ਮੰਮੀ ਮੰਮੀ ਕਹਿਣ ਲੱਗ ਗਿਆ। ਤੇ ਕਹਿੰਦਾ ਹੁਣ ਮੈਨੂੰ ਕੀ ਪਤਾ ਸੀ, ਮੇਰੇ ਲਈ ਤਾਂ ਮਾਂ ਉਹੀ ਸੀ। ਜਦੋਂ ਮੈਂ ਅੱਖਾਂ ਖੋਲੀਆਂ, ਜਦੋਂ ਮੈਨੂੰ ਮਾੜੀ ਸਮਝ ਆਈ ਤਾਂ ਮੈਂ ਆਪਦੀ ਭੈਣ ਹੀ ਦੇਖੀ ਵੀ ਹਾਂ, ਇਹੀ ਮੈਨੂੰ ਸਾਂਭਦੀ ਆ, ਇਹੀ ਮੈਨੂੰ ਚੁੱਕਦੀ ਆ, ਇਹੀ ਮੈਨੂੰ ਖਿਡਾਉਂਦੀ ਆ। ਤਾਂ ਕਹਿੰਦਾ ਮੈਂ ਆਪਦੀ ਭੈਣ ਨੂੰ ਵੀ ਮੰਮੀ ਕਿਹਾ ਕਰਨਾ ਤੇ ਆਪਦੀ ਮਾਂ ਨੂੰ ਵੀ ਮੰਮੀ ਕਿਹਾ ਕਰਨਾ। ਕਹਿੰਦਾ ਸਾਡੇ ਰਿਸ਼ਤੇਦਾਰਾਂ ਨੇ ਬੜਾ ਹੱਸਿਆ ਕਰਨਾ ਵੀ ਲੈ ਇਹ ਤਾਂ ਦੋਵਾਂ ਨੂੰ ਮੰਮੀ ਕਹਿੰਦਾ।
ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਜਦੋਂ ਮੈਂ ਥੋੜ੍ਹਾ ਜਿਹਾ ਹੋਰ ਵੱਡਾ ਹੋਇਆ, ਜਦੋਂ ਮੈਨੂੰ ਮਾੜੀ ਮਾੜੀ ਸਮਝ ਆਉਣ ਲੱਗੀ, ਕਹਿੰਦਾ ਫਿਰ ਮੈਨੂੰ ਦੱਸਿਆ ਗਿਆ ਵੀ ਇਹ ਤੇਰੀ ਭੈਣ ਆ। ਕਹਿੰਦਾ ਪਰ ਮੈਂ ਫਿਰ ਵੀ ਕਈ ਵਾਰੀ ਉਹਨੂੰ ਮਾਂ ਕਹਿ ਦਿੰਦਾ ਹੁੰਦਾ ਸੀਗਾ, ਪਰ ਹੌਲੀ ਹੌਲੀ ਜਿਵੇਂ ਮੈਂ ਵੱਡਾ ਹੋਇਆ ਫਿਰ ਮੈਂ ਉਹਨੂੰ ਭੈਣ ਕਹਿਣ ਲੱਗ ਗਿਆ। ਕਹਿੰਦਾ ਬਈ ਮੇਰੀ ਭੈਣ ਕੀ ਕਰਦੀ ਹੁੰਦੀ ਸੀਗੀ ਵੀ ਮੈਨੂੰ ਆਪਦੇ ਨਾਲ ਬਿਠਾ ਕੇ ਰੋਟੀ ਖਵਾਉਂਦੀ ਹੁੰਦੀ ਸੀ ਛੋਟੇ ਹੁੰਦੇ ਨੂੰ। ਉਹਨੇ ਕਰਿਆ ਕਰਨਾ, ਮੈਨੂੰ ਆਪਦੇ ਕੋਲ ਬਿਠਾ ਲਿਆ ਕਰਨਾ, ਥਾਲੀ 'ਚ ਮੇਰੇ ਨਿੱਕੀ ਨਿੱਕੀਆਂ ਬੁਰਕੀਆਂ ਕਰਕੇ ਮੇਰੇ 'ਚ ਰੱਖੀ ਜਾਇਆ ਕਰ, ਮੈਂ ਫੜ ਫੜ ਕੇ ਖਾਈ ਜਾਇਆ ਕਰਨੀਆਂ, ਤੇ ਕਦੇ ਮੇਰੀ ਭੈਣ ਨੇ ਮੈਨੂੰ ਚੂਰੀ ਕੁੱਟ ਕੇ ਖਵਾਇਆ ਕਰਨੀ। ਕਹਿੰਦਾ ਜਦੋਂ ਮੈਂ ਥੋੜ੍ਹਾ ਜਿਹਾ ਹੋਰ ਵੱਡਾ ਹੋਇਆ, ਸਕੂਲ ਜਾਣ ਲੱਗ ਗਿਆ, ਜਦੋਂ ਮੈਨੂੰ ਸਮਝ ਆਉਣ ਲੱਗ ਗਈ ਪੂਰੀ, ਕਹਿੰਦਾ ਉਦੋਂ ਮੇਰੀ ਭੈਣ ਨੇ ਕੀ ਕਰਿਆ ਕਰਨਾ, ਮੇਰੀ ਮਾਂ ਨੇ ਮੇਰੀ ਭੈਣ ਨੂੰ ਵੀ ਸਬਜ਼ੀ 'ਚ ਘਿਓ ਪਾ ਕੇ ਦਿਆ ਕਰਨਾ ਤੇ ਮੈਨੂੰ ਵੀ ਘਿਓ ਪਾ ਕੇ ਦਿਆ ਕਰਨਾ। ਕਹਿੰਦਾ ਅਸੀਂ ਰੋਟੀ ਦੋਵੇਂ ਭੈਣ ਭਰਾ ਇਕੱਠੇ ਬਹਿ ਕੇ ਖਾਂਦੇ ਸੀਗੇ। ਕਹਿੰਦਾ ਬਈ ਮੇਰੀ ਭੈਣ ਨੇ ਕੀ ਕਰਨਾ, ਚਮਚੇ ਦੇ ਨਾਲ ਉੱਤੋਂ ਆਪਦੀ ਸਬਜ਼ੀ 'ਚੋਂ ਘਿਓ ਚੱਕ ਕੇ ਮੈਨੂੰ ਘਿਓ ਪਾ ਦਿਆ ਕਰਨਾ ਤੇ ਕਹਿਣਾ ਮੰਮੀ ਨੂੰ ਨਾ ਦੱਸੀ ਵੀਰੇ, ਮੰਮੀ ਨੂੰ ਨਾ ਦੱਸੀ, ਮੰਮੀ ਮੇਰੇ ਨਾਲ ਲੜੂਗੀ, ਤੂੰ ਘਿਓ ਨਹੀਂ ਖਾਂਦੀ, ਵੀ ਚੱਲ ਤੂੰ ਘਿਓ ਖਾ ਲਾ। ਕਹਿੰਦਾ ਰਾਤ ਨੂੰ ਜਦੋਂ ਸਾਨੂੰ ਦੋਵਾਂ ਭੈਣ ਭਰਾਵਾਂ ਨੂੰ ਮਾਂ ਨੇ ਗਲਾਸ 'ਚ ਦੁੱਧ ਫੜਾਇਆ ਕਰਨਾ ਤੇ ਮੇਰੀ ਭੈਣ ਨੇ ਦੁੱਧ ਰੱਖ ਛੱਡਿਆ ਕਰਨਾ, ਜਦੋਂ ਮੇਰੀ ਮਾਂ ਨੇ ਆਸੇ-ਪਾਸੇ ਹੋਇਆ ਕਰਨਾ ਤੇ ਮੇਰੀ ਭੈਣ ਨੇ ਦੁੱਧ ਮੈਨੂੰ ਪਿਆ ਦਿਆ ਕਰਨਾ ਵੀ ਲੈ ਵੀਰੇ ਤੂੰ ਦੁੱਧ ਪੀ ਲੈ। ਕਹਿਣ ਦਾ ਮਤਲਬ ਕੀ, ਕਹਿੰਦਾ ਜਿਹੜੀ ਮੇਰੀ ਭੈਣ ਸੀਗੀ ਉਹ ਇੱਕ ਰੱਬ ਦਾ ਰੂਪ ਸੀਗੀ, ਉਹਨੇ ਆਪਦੇ ਮੂੰਹ 'ਚੋਂ ਬੁਰਕੀਆਂ ਕੱਢ ਕੱਢ ਕੇ ਮੈਨੂੰ ਖਵਾਈਆਂ, ਕਹਿੰਦਾ ਕੰਬਲੀ ਨੇ। ਕਹਿੰਦਾ ਬਈ ਮੇਰੀ ਭੈਣ ਨੇ ਜਦੋਂ ਮੈਂ ਹੋਰ ਵੱਡਾ ਹੋ ਗਿਆ, ਮੇਰੀ ਭੈਣ ਨੇ ਕੀ ਕਰਿਆ ਕਰਨਾ, ਜਿਹੜਾ ਆਪਦਾ ਦੁੱਧ ਹੋਇਆ ਕਰਨਾ ਉਹ ਨਾ ਪੀਆ ਕਰਨਾ, ਉਹਦਾ ਦਹੀਂ ਜਮਾ ਦਿਆ ਕਰਨਾ ਤੇ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਮੈਨੂੰ ਉਹ ਦਹੀਂ ਖਵਾਇਆ ਕਰਨਾ। ਕਹਿੰਦਾ ਚਲੋ ਜੀ ਮੈਂ ਸਕੂਲ ਜਾਣ ਲੱਗ ਗਿਆ, ਉਸ ਤੋਂ ਬਾਅਦ ਮੈਂ ਖੇਡਣ ਲੱਗ ਗਿਆ, ਗਰਾਊਂਡ ਦੇ ਵਿੱਚ ਕਬੱਡੀ ਖੇਡਣ ਲੱਗ ਗਿਆ। ਤੇ ਮੇਰੀ ਭੈਣ ਨੇ ਕੀ ਕਰਨਾ, ਘਿਓ ਜੋੜ ਜੋੜ ਕੇ ਜੋੜ ਜੋੜ ਕੇ ਮੈਨੂੰ ਡੇਲੀ ਘਿਓ ਦੀ ਚੂਰੀ, ਦੇਸੀ ਘਿਓ ਦੀ ਚੂਰੀ ਖਵਾਇਆ ਕਰਨੀ, ਮੈਨੂੰ ਦੁੱਧ ਪਿਆਇਆ ਕਰਨਾ, ਦਹੀਂ ਖਵਾਇਆ ਕਰਨਾ। ਕਹਿੰਦਾ ਬਾਈ ਜਦੋਂ ਮੈਂ ਅਠਾਰਾਂ ਸਾਲਾਂ ਦਾ ਸੀਗਾ ਤਾਂ ਮੇਰਾ ਛੇ ਫੁੱਟ ਕੱਦ ਹੋ ਗਿਆ ਸੀਗਾ। ਕਹਿੰਦਾ ਛੇ ਫੁੱਟ ਮੇਰਾ ਕੱਦ ਹੋ ਗਿਆ ਸੀਗਾ ਤੇ ਮੈਂ ਮਾੜੇ ਮੋਟੇ ਬੰਦੇ ਤੋਂ ਕੋਈ ਸਮਝਦਾ ਨਹੀਂ ਹੁੰਦਾ ਸੀਗਾ, ਕਿਉਂਕਿ ਮੇਰੀ ਭੈਣ ਨੇ ਕਹਿੰਦਾ ਮੈਨੂੰ ਐਡੇ ਕੁ ਸ਼ੌਂਕ ਨਾਲ ਪਾਲਿਆ ਸੀ, ਇੰਨਾ ਕੁ ਘਿਓ ਖਵਾਇਆ ਸੀਗਾ, ਕਹਿੰਦਾ ਹਿਸਾਬ ਹੀ ਨਹੀਂ ਸੀ ਜਿਹਦਾ ਕੋਈ। ਕਹਿੰਦਾ ਮੇਰਾ ਪਿਓ ਜਿਹੜਾ ਵਿਚਾਰਾ ਉਹ ਸ਼ੂਗਰ ਦਾ ਮਰੀਜ਼ ਸੀਗਾ, ਉਹਦੀ ਦਵਾਈ ਲਗਭਗ ਚੱਲਦੀ ਰਹਿੰਦੀ ਸੀਗੀ। ਕਹਿੰਦਾ ਜਦੋਂ ਮੈਂ ਅਠਾਰਾਂ ਕੁ ਸਾਲਾਂ ਦਾ ਹੋਇਆ, ਉਸ ਤੋਂ ਬਾਅਦ ਮੇਰੀ ਜਿਹੜੀ ਭੈਣ ਸੀਗੀ ਉਹ ਲਗਭਗ ਹੋ ਚੁੱਕੀ ਸੀ ਪੱਚੀ ਛੱਬੀ ਸਾਲ ਦੀ, ਪੱਚੀ ਕੁ ਸਾਲ ਦੇ ਨੇੜੇ। ਕਹਿੰਦਾ ਚਲੋ ਜੀ ਮੇਰੀ ਭੈਣ ਦਾ ਵਿਆਹ ਹੋ ਗਿਆ। ਕਹਿੰਦਾ ਜਦੋਂ ਮੇਰੀ ਭੈਣ ਦਾ ਵਿਆਹ ਹੋ ਗਿਆ ਭਰਾਵਾ, ਕਹਿੰਦਾ ਮੈਂ ਇੰਨਾ ਰੋਇਆ ਕਰਾਂ, ਮੈਂ ਮਹੀਨਾ ਕਹਿੰਦਾ ਰੋਂਦਾ ਰਿਹਾ ਤੇ ਮੇਰੀ ਭੈਣ ਆਪਦੇ ਪੇਕਿਆਂ ਘਰੇ ਲਗਭਗ ਇੱਕ ਮਹੀਨਾ ਰੋਂਦੀ ਰਹੀ, ਭੈਣ ਮੇਰੀ ਦਾ ਜੀ ਨਹੀਂ ਲੱਗਦਾ ਸੀ ਮੇਰੇ ਬਿਨਾਂ। ਕਹਿੰਦਾ ਚਲੋ ਜੀ ਉਸ ਉਸ ਤੋਂ ਬਾਅਦ ਮੇਰੀ ਭੈਣ ਘਰੇ ਇੱਕ ਧੀ ਜਨਮ ਲੈਂਦੀ ਆ ਤੇ ਧੀ ਦੇ ਜਨਮ ਲੈਣ ਤੋਂ ਦੋ ਤਿੰਨ ਮਹੀਨਿਆਂ ਬਾਅਦ ਕਹਿੰਦਾ ਮੇਰੀ ਭੈਣ ਨੂੰ ਕੈਂਸਰ ਹੋ ਜਾਂਦਾ। ਜਦੋਂ ਕਹਿੰਦਾ ਬਈ ਮੇਰੀ ਭੈਣ ਨੂੰ ਕੈਂਸਰ ਹੋ ਜਾਂਦਾ, ਉਸ ਤੋਂ ਬਾਅਦ ਜਿਹੜਾ ਸਾਡਾ ਪ੍ਰਾਹੁਣਾ ਉਹ ਮੇਰੀ ਭੈਣ ਨੂੰ ਘਰੋਂ ਕੱਢ ਦਿੰਦਾ। ਉਹ ਕਹਿੰਦਾ ਵੀ ਇਹਨੂੰ ਤਾਂ ਕੈਂਸਰ ਪਹਿਲਾਂ ਹੀ ਸੀਗਾ, ਸਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ, ਸਾਨੂੰ ਤੇਰੇ ਮਾਂ ਪਿਓ ਨੇ ਓਹਲਾ ਰੱਖਿਆ, ਅਸੀਂ ਇਲਾਜ ਨਹੀਂ ਕਰਾ ਸਕਦੇ। ਬਈ ਉਹ ਹੱਥ ਖੜੇ ਕਰਕੇ, ਕਹਿੰਦਾ ਮੇਰੀ ਭੈਣ ਦਾ ਸੱਸ ਸਹੁਰਾ ਵੀ ਹੱਥ ਖੜੇ ਕਰਕੇ ਵੀ ਆਪਦੀ ਧੀ ਲੈ ਜਾਓ, ਸਾਡੇ ਤੋਂ ਇਲਾਜ ਨਹੀਂ ਕਰਾਇਆ ਜਾਂਦਾ। ਕਹਿੰਦਾ ਸਾਡਾ ਪ੍ਰਾਹੁਣਾ ਆਉਂਦਾ ਮੋਟਰਸਾਈਕਲ ਤੇ ਤੇ ਮੇਰੀ ਭੈਣ ਨੂੰ ਗੇਟ ਮੂਹਰੇ ਲਾ ਕੇ ਕਹਿੰਦਾ ਵਾਪਸ ਮੁੜ ਜਾਂਦਾ। ਕਹਿੰਦਾ ਚਲੋ ਜੀ ਹੁਣ ਮੇਰੀ ਤਾਂ ਭੈਣ ਸੀ, ਮੈਂ ਤਾਂ ਕਹਿੰਦਾ ਗਲ ਨਾਲ ਲਾਉਣੀ ਸੀ। ਕਹਿੰਦਾ ਚਲੋ ਜੀ ਮੈਂ ਆਪਦੀ ਭੈਣ ਨੂੰ ਗਲ ਨਾਲ ਲਾਇਆ, ਬਿਠਾਇਆ, ਸਮਝਾਇਆ ਵੀ ਚੱਲ ਕੋਈ ਗੱਲ ਨਹੀਂ ਭੈਣੇ, ਵੀ ਮੈਂ ਹਜੇ ਹੈਗਾ, ਤੂੰ ਟੈਨਸ਼ਨ ਨਾ ਲੈ।
ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਆਪਦਾ ਇੱਕ ਕਿੱਲਾ ਜ਼ਮੀਨ ਦਾ ਵੇਚਤਾ। ਕਹਿੰਦਾ ਕਿੱਲਾ ਜ਼ਮੀਨ ਦਾ ਵੇਚਣ ਤੋਂ ਬਾਅਦ ਮੈਂ ਆਪਦੀ ਭੈਣ ਦਾ ਇਲਾਜ ਕਰਾਉਣਾ ਸ਼ੁਰੂ ਕਰਤਾ। ਕਹਿੰਦਾ ਹੁਣ ਕਹਿੰਦਾ ਹੁਣ ਭੈਣ ਨੂੰ ਕੈਂਸਰ ਸੀਗਾ, ਕੀਮੋ ਕੂਮੋ ਲੱਗਣੀਆਂ ਸਟਾਰਟ ਹੋ ਗਈਆਂ, ਮੇਰੀ ਭੈਣ ਦੇ ਸਿਰ ਦੇ ਵਾਲ ਝੜਨੇ ਸ਼ੁਰੂ ਹੋ ਗਏ। ਕਹਿੰਦਾ ਬਈ ਮੈਂ ਕੋਈ ਇਲਾਜ 'ਚ ਕਸਰ ਨਹੀਂ ਛੱਡੀ, ਮੈਂ ਬਹੁਤ ਇਲਾਜ ਕਰਾਇਆ ਆਪਦੀ ਭੈਣ ਦਾ। ਕਹਿੰਦਾ ਉਸ ਤੋਂ ਬਾਅਦ ਕਹਿੰਦਾ ਰੱਖੜੀ ਆ ਜਾਂਦੀ ਹੈ ਤੇ ਮੇਰੀ ਭੈਣ ਕਹਿੰਦਾ ਹਸਪੀਟਲ ਦੇ ਵਿੱਚ ਉਸ ਦਿਨ ਅਸੀਂ ਕੀਮੋ ਲਵਾਉਣ ਗਏ ਹੁੰਦੇ ਆ ਤੇ ਰੱਖੜੀ ਹੁੰਦੀ ਆ, ਤੇ ਡਾਕਟਰ ਕਹਿੰਦੇ ਵੀ ਇਹਨੂੰ ਕੀਮੋ ਲਵਾਉਣ ਤੋਂ ਬਾਅਦ ਦੋ ਤਿੰਨ ਦਿਨ ਇੱਥੇ ਐਡਮਿਟ ਕਰਨਾ ਪਊਗਾ, ਵੀਕ ਬਹੁਤ ਹੋ ਚੁੱਕੀ ਆ, ਵੀ ਤੁਸੀਂ ਇਹਨੂੰ ਘਰੇ ਨਹੀਂ ਲੈ ਕੇ ਜਾਣਾ। ਤੇ ਚਲੋ ਜੀ, ਕਹਿੰਦਾ ਮੇਰੀ ਭੈਣ ਮੇਰੀ ਗੁੱਟ ਤੇ ਰੱਖੜੀ ਬੰਨ੍ਹਦੀ ਆ। ਰੱਖੜੀ ਬੰਨ੍ਹਣ ਤੋਂ ਬਾਅਦ ਮੈਂ ਕਹਿੰਦਾ ਆਪਣੀ ਭੈਣ ਨੂੰ ਸ਼ਗਨ ਦੇਣ ਲੱਗਦਾ ਤੇ ਮੇਰੀ ਭੈਣ ਮੇਰਾ ਹੱਥ ਫੜ ਲੈਂਦੀ, ਵੀਰੇ ਨਹੀਂ ਸ਼ਗਨ ਨਹੀਂ ਦੇਣਾ, ਤੂੰ ਮੈਨੂੰ ਆਪਦਾ ਜੂਠਾ ਪਾਣੀ ਪਿਆ ਦੇ। ਕਹਿੰਦਾ ਮੈਂ ਆਪਦੀ ਘੁੱਟ ਭਰ ਕੇ ਪਾਣੀ ਦੀ ਆਪਦੀ ਭੈਣ ਨੂੰ ਫੜਾਤੀ ਤੇ ਮੇਰੀ ਭੈਣ ਗੱਟ ਗੱਟ ਕਰਕੇ ਕਹਿੰਦਾ ਗਲਾਸ ਸਾਰਾ ਪੀ ਗਈ। ਤੇ ਕਹਿੰਦੀ ਗਲਾਸ ਪੀਣ ਤੋਂ ਬਾਅਦ ਉਹ ਕਮਲੀ ਕਹਿੰਦੀ ਵੀ ਖੌਰੇ ਵੀਰਾ ਫਿਰ ਤੇਰਾ ਉਹ ਜੂਠਾ ਪਾਣੀ ਨਸੀਬ ਹੋਣਾ ਜਾਂ ਨਹੀਂ ਹੋਣਾ। ਕਹਿੰਦਾ ਇੰਨੀ ਕੁ ਇੰਨੀ ਕੁ ਗੱਲ ਮੇਰੀ ਭੈਣ ਨੇ ਕਹੀ ਤੇ ਅੱਧੇ ਕੁ ਘੰਟੇ ਬਾਅਦ ਕਹਿੰਦਾ ਮੇਰੀ ਭੈਣ ਦੀ ਮੌਤ ਹੋ ਗਈ। ਕਹਿੰਦਾ ਜਦੋਂ ਮੇਰੀ ਭੈਣ ਦੀ ਮੌਤ ਹੋ ਗਈ ਤਾਂ ਲਗਭਗ ਮੇਰੀ ਕਹਿੰਦਾ ਦੁਨੀਆ ਖਤਮ ਹੋ ਚੁੱਕੀ ਸੀ, ਮੇਰੇ ਲਈ ਸਭ ਕੁਝ ਖਤਮ ਹੋ ਚੁੱਕਿਆ ਸੀਗਾ। ਕਹਿੰਦਾ ਮੈਂ ਆਪਦੀ ਭੈਣ ਦੀ ਮੌਤ ਤੋਂ ਬਾਅਦ ਇੰਨਾ ਕੁ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਵੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਸੀ। ਕਹਿੰਦਾ ਜਿਹੜੇ ਸਾਲ ਮੇਰੀ ਭੈਣ ਦੀ ਮੌਤ ਹੁੰਦੀ ਆ, ਉਸੇ ਸਾਲ ਹੀ ਮੇਰੇ ਪਿਓ ਦੀ ਮੌਤ ਹੋ ਜਾਂਦੀ ਆ, ਕਿਉਂਕਿ ਸ਼ੂਗਰ ਦਾ ਪੇਸ਼ੈਂਟ ਸੀਗਾ। ਤੇ ਥੋੜ੍ਹੇ ਪਿਓ ਦੇ ਮੌਤ ਤੋਂ ਥੋੜ੍ਹੇ ਕੁ ਮਹੀਨਿਆਂ ਬਾਅਦ ਮੇਰੀ ਮਾਂ ਨੂੰ ਹਾਰਟ ਅਟੈਕ ਹੁੰਦਾ ਤੇ ਮੇਰੀ ਮਾਂ ਦੀ ਮੌਤ ਹੋ ਜਾਂਦੀ ਆ। ਕਹਿੰਦਾ ਚਲੋ ਜੀ, ਮਾਂ ਦੀ ਮੌਤ ਹੋਣ ਤੋਂ ਬਾਅਦ ਸਾਰਾ ਘਰ ਵਿਹਲਾ ਹੋ ਗਿਆ ਤੇ ਮੈਂ ਇਕੱਲਾ ਰਹਿ ਗਿਆ। ਕਹਿੰਦਾ ਬਈ ਜਦੋਂ ਮੈਂ ਇਕੱਲਾ ਰਹਿ ਗਿਆ ਤਾਂ ਸਾਰੇ ਰਿਸ਼ਤੇਦਾਰਾਂ ਨੇ ਵੀ ਆਉਣਾ ਜਾਣਾ ਛੱਡਤਾ, ਸਾਰੇ ਰਿਸ਼ਤੇਦਾਰਾਂ ਨੇ ਬੂਹੇ ਢੋਹ ਲਏ। ਕਹਿੰਦਾ ਮੈਂ ਆਪਦੇ ਕੱਪੜੇ ਆਪੇ ਧੋਇਆ ਕਰਨੇ, ਆਪਦੀ ਰੋਟੀ ਆਪੇ ਪਕਾਇਆ ਕਰਨੀ। ਕਹਿੰਦਾ ਜਦੋਂ ਮੈਂ ਰੋਟੀ ਪਕਾ ਕੇ ਖਾਣ ਲੱਗਿਆ ਕਰਨਾ ਤਾਂ ਮੈਂ ਆਪਦੀ ਭੈਣ ਨੂੰ ਆਵਾਜ਼ ਮਾਰਿਆ ਕਰਨੀ ਕਿ ਆ ਜਾ ਭੈਣੇ ਰੋਟੀ ਖਾਈਏ। ਤੇ ਕਹਿੰਦਾ ਕਹਿੰਦਾ ਮੇਰੀ ਭੈਣ ਦੀ ਫੋਟੋ ਮੈਂ ਆਪਦੇ ਬੈੱਡਰੂਮ 'ਚ ਲਾਈ ਹੋਈ ਸੀ, ਆਪਦੇ ਪਿਓ ਦੀ, ਆਪਦੀ ਮਾਂ ਦੀ ਤੇ ਆਪਦੀ ਭੈਣ ਦੀ, ਤਿੰਨਾਂ ਦੀ ਫੋਟੋ ਕਹਿੰਦਾ ਮੇਰੇ ਬੈੱਡਰੂਮ ਦੇ ਵਿੱਚ ਹੁੰਦੀ ਸੀਗੀ। ਤੇ ਕਹਿੰਦਾ ਬੈੱਡ ਤਾਂ ਕਾਹਦਾ ਸੀ ਭਰਾਵਾ, ਇੱਕ ਮੰਜਾ ਸੀ ਵਾਣ ਦਾ, ਕਹਿੰਦਾ ਹੋਰ ਤਾਂ ਬੈੱਡ ਕਾਹਦਾ ਸੀ ਗਰੀਬਾਂ ਦੇ ਘਰੇ। ਕਹਿੰਦਾ ਜਦੋਂ ਵੀ ਮੈਂ ਰੋਟੀ ਖਾਇਆ ਕਰਨੀ ਉਦੋਂ ਹੀ ਮੈਂ ਆਪਦੀ ਭੈਣ ਨੂੰ ਆਵਾਜ਼ ਮਾਰਿਆ ਕਰਨੀ ਵੀ ਆ ਜਾ ਭੈਣੇ ਰੋਟੀ ਖਾਈਏ। ਕਹਿੰਦਾ ਚਲੋ ਜੀ, ਬੜਾ ਮੈਂ ਗਰੀਬੀ ਨਾਲ ਲੜਿਆ। ਉਸ ਤੋਂ ਬਾਅਦ ਕਹਿੰਦਾ ਇੱਕ ਮੇਰਾ ਯਾਰ ਮਿੱਤਰ ਸੀ ਜਿਹੜਾ ਸਕੂਲ 'ਚ ਮੇਰੇ ਨਾਲ ਪੜ੍ਹਦਾ ਰਿਹਾ ਸੀ। ਕਹਿੰਦਾ ਉਹ ਯਾਰ ਮਿੱਤਰ ਦਾ ਦੁਬਈ ਦੇ ਵਿੱਚ ਟਰਾਂਸਪੋਰਟ ਸੀ, ਬਹੁਤ ਵੱਡਾ ਕੰਮਕਾਰ ਸੀ ਉਹਨਾਂ ਦਾ। ਕਹਿੰਦਾ ਇੱਕ ਦਿਨ ਉਹ ਮੇਰੇ ਘਰੇ ਆਉਂਦਾ ਤੇ ਮੈਨੂੰ ਕਹਿੰਦਾ ਤੂੰ ਐਂ ਕਰ, ਤੂੰ ਪਾਸਪੋਰਟ ਬਣਵਾ, ਮੈਂ ਤੈਨੂੰ ਦੁਬਈ ਲੈ ਕੇ ਜਾਊਂਗਾ, ਤੂੰ ਟੈਨਸ਼ਨ ਨਾ ਲੈ। ਤੇ ਕਹਿੰਦਾ ਚਲੋ ਜੀ, ਮੈਂ ਉਹਦੇ ਕਹਿਣ ਤੇ ਪਾਸਪੋਰਟ ਬਣਾ ਲਿਆ। ਪਾਸਪੋਰਟ ਬਣਾਉਣ ਤੋਂ ਬਾਅਦ ਕਹਿੰਦਾ ਮੈਨੂੰ ਉਹ ਦੁਬਈ ਲੈ ਗਿਆ। ਕਹਿੰਦਾ ਬਈ ਮੈਂ ਜਦੋਂ ਦੁਬਈ ਜਾਂਦਾ ਤਾਂ ਮੈਂ ਆਪਦੇ ਡੇਢ ਕਿੱਲਾ ਜ਼ਮੀਨ ਦਾ ਵੇਚ ਦਿੰਦਾ। ਡੇਢ ਕਿੱਲਾ ਜ਼ਮੀਨ ਦਾ ਵੇਚ ਕੇ ਜਦੋਂ ਮੈਂ ਘਰੋਂ ਟੈਂਚੀ ਪੈਕ ਕਰਦਾ ਤਾਂ ਮੇਰੇ ਆਪਦੇ ਜਿਹੜੇ ਪੁਰਾਣੇ ਕੱਪੜੇ ਹੁੰਦੇ ਆ ਮੈਂ ਉਹੀ ਲੈ ਕੇ ਜਾਂਦਾ, ਨਵੇਂ ਬਸ ਇੱਕ ਦੋ ਪੈਂਟਾਂ ਸ਼ਰਟਾਂ ਮੈਂ ਖਰੀਦਦਾ, ਪੁਰਾਣੇ ਕੱਪੜੇ ਮੈਂ ਸਾਰੇ ਲੈ ਜਾਂਦਾ। ਇੱਕ ਆਪਦੀ ਭੈਣ ਦੀ ਫੋਟੋ ਨਾਲ ਲੈ ਕੇ ਜਾਂਦਾ, ਇੱਕ ਆਪਦੀ ਮਾਂ ਦੀ, ਇੱਕ ਪਿਓ ਦੀ ਫੋਟੋ ਲੈ ਕੇ ਜਾਂਦਾ ਤੇ ਆਪਦੇ ਖੇਤ ਚੋਂ ਥੋੜ੍ਹੀ ਜਿਹੀ ਮਿੱਟੀ ਚੱਕ ਕੇ ਉਹ ਨਾਲ ਲੈ ਜਾਂਦਾ। ਕਹਿੰਦਾ ਇੱਕ ਮੇਰੀ ਭੈਣ ਦਾ ਸੂਟ ਸੀਗਾ ਮੇਰੇ ਕੋਲੇ, ਕਹਿੰਦਾ ਉਹ ਸੂਟ ਮੈਂ ਪੈਕ ਕਰਕੇ ਆਪਦੇ ਟੈਂਚੀ ਦੇ ਵਿੱਚ ਨਾਲ ਲੈ ਜਾਂਦਾ। ਕਹਿੰਦਾ ਦੁਬਈ ਜਾਂਦਾ ਬਈ, ਦੁਬਈ ਬੜੀ ਮਿਹਨਤ ਕਰਦਾ, ਛੇ ਸੱਤ ਸਾਲ ਮੈਂ ਦੁਬਈ ਰਹਿੰਦਾ। ਦੁਬਈ ਤੋਂ ਬਾਅਦ ਮੇਰਾ ਅਮਰੀਕਾ ਦਾ ਕੰਮ ਬਣ ਜਾਂਦਾ ਤੇ ਮੈਂ ਅਮਰੀਕਾ ਚਲਾ ਜਾਂਦਾ। ਕਹਿੰਦਾ ਅਮਰੀਕਾ ਜਾ ਕੇ ਮੇਰੀ ਲਾਈਫ ਬਹੁਤ ਸੈੱਟ ਹੋ ਜਾਂਦੀ ਆ।
ਕਹਿੰਦਾ ਬਈ ਜਿਹੜਾ ਮੇਰੀ ਉਹ ਭੈਣ ਦਾ ਸੂਟ ਆ, ਮੈਂ ਅੱਜ ਵੀ ਇੱਕ ਕਹਿੰਦਾ ਕਪਬੋਰਡ ਬਣਵਾਇਆ ਹੋਇਆ, ਕਪਬੋਰਡ ਦੇ ਵਿੱਚ ਮੈਂ ਉਹ ਹੈਂਗਰ ਤੇ ਪਾ ਕੇ ਆਪਦੀ ਭੈਣ ਦਾ ਸੂਟ ਟੰਗਿਆ ਹੋਇਆ। ਤੇ ਕਹਿੰਦਾ ਮੇਰੇ ਬੈੱਡਰੂਮ ਦੇ ਵਿੱਚ ਮੇਰੀ ਮਾਂ ਦੀ, ਮੇਰੇ ਪਿਓ ਦੀ ਤੇ ਮੇਰੀ ਭੈਣ ਦੀ ਫੋਟੋ ਲੱਗੀ ਹੋਈ ਆ। ਕਹਿੰਦਾ ਜਿਸ ਦਿਨ ਰੱਖੜੀ ਹੁੰਦੀ ਆ ਬਈ, ਉਸ ਦਿਨ ਮੈਂ ਆਪਦੀ ਭੈਣ ਦੀ ਫੋਟੋ ਦੇ ਸਾਹਮਣੇ ਬਹਿ ਕੇ ਆਪਦੇ ਗੁੱਟ ਤੇ ਰੱਖੜੀ ਬੰਨ੍ਹਦਾ ਤੇ ਆਪਦਾ ਜੂਠਾ ਪਾਣੀ ਕਰਕੇ ਭੈਣ ਦੀ ਕਹਿੰਦਾ ਫੋਟੋ ਅੱਗੇ ਰੱਖ ਦਿੰਦਾ ਵੀ ਲੈ ਭੈਣੇ, ਤੂੰ ਮੇਰਾ ਜੂਠਾ ਪਾਣੀ ਮੰਗਦੀ ਸੀ, ਪੀ ਲੈ। ਕਹਿੰਦਾ ਮੈਨੂੰ ਅੱਜ ਵੀ ਉਹ ਗੱਲ ਫੀਲ ਹੁੰਦੀ ਆ ਕਿ ਮੇਰੀ ਭੈਣ ਨੂੰ ਖੁਸ਼ੀ ਮਿਲਦੀ ਸੀ ਮੇਰਾ ਜੂਠਾ ਪਾਣੀ ਪੀ ਕੇ। ਕਹਿੰਦਾ ਵੀ ਜਿਸ ਮਹੀਨੇ ਰੱਖੜੀ ਆਉਂਦੀ ਆ, ਉਹ ਸਾਰਾ ਮਹੀਨਾ ਮੇਰਾ ਰੋਂਦੇ ਦਾ ਲੰਘ ਜਾਂਦਾ। ਕਹਿੰਦਾ ਬੇਸ਼ੱਕ ਮੈਂ ਵਿਆਹਿਆ ਵਰਿਆ ਗਿਆ, ਜਵਾਕਾਂ ਜੱਲਿਆਂ ਵਾਲਾ ਬਈ ਹੋ ਗਿਆ, ਪਰ ਕਹਿੰਦਾ ਉਸ ਭੈਣ ਲਈ ਮੇਰੇ ਦਿਲ ਚੋਂ ਕਦੇ ਅੱਜ ਤੱਕ ਪਿਆਰ ਨਹੀਂ ਘਟਿਆ। ਉਸ ਭੈਣ ਦੇ ਪਿਆਰ ਲਈ ਕਹਿੰਦਾ ਬਾਈ ਮੈਂ ਅੱਜ ਵੀ ਇੰਨਾ ਤਰਸਦਾ, ਅੱਜ ਵੀ ਇੰਨਾ ਤਰਸਦਾ ਜਿਹਦਾ ਕੋਈ ਹਿਸਾਬ ਕਿਤਾਬ ਹੈ ਨਹੀਂ। ਕਹਿੰਦਾ ਹੁਣ ਬਈ ਮੈਂ ਆਪਦੀ ਭੈਣ ਦਾ, ਆਪਦੀ ਮਾਂ ਦਾ ਤੇ ਆਪਦੇ ਪਿਓ ਦਾ ਟੈਟੂ, ਇੱਕ ਬਾਂਹ ਤੇ ਮਾਂ ਦਾ ਟੈਟੂ ਆ, ਇੱਕ ਇੱਕ ਬਾਂਹ ਤੇ ਪਿਓ ਦਾ ਟੈਟੂ ਆ, ਤੇ ਮੈਂ ਆਪਦੀ ਛਾਤੀ ਤੇ ਭੈਣ ਦੀ ਫੋਟੋ ਛਪਾਈ ਹੋਈ ਆ। ਕਹਿੰਦਾ ਮੇਰੀ ਭੈਣ ਨੇ ਮੇਰਾ ਇੰਨਾ ਕੁ ਕੀਤਾ ਕਿ ਮੈਨੂੰ ਦੁਨੀਆ ਦੇ ਵਿੱਚ ਮੁੜ ਕੇ ਉਹੋ ਜਿਹਾ ਇਨਸਾਨ ਕੋਈ ਟੱਕਰਿਆ ਨਹੀਂ ਜਿਹੜਾ ਕਿ ਇੰਨਾ ਕਿਸੇ ਨੂੰ ਪਿਆਰ ਕਰ ਸਕਦਾ ਹੋਵੇ, ਇੰਨਾ ਇੰਨੀ ਕਿਸੇ ਦੀ ਕੇਅਰ ਕਰ ਸਕਦਾ ਹੋਵੇ। ਕਹਿੰਦਾ ਮੇਰੀ ਭੈਣ ਨੇ ਮੇਰੇ ਪਿੱਛੇ ਬੜੇ ਦੁੱਖ ਝੱਲੇ, ਬੜੇ ਹੀ ਦੁੱਖ ਝੱਲੇ, ਕਹਿੰਦਾ ਬਈ ਜਿਹਦਾ ਕੋਈ ਹਿਸਾਬ ਕਿਤਾਬ ਹੀ ਨਹੀਂਗਾ। ਕਹਿੰਦਾ ਅੱਜ ਉਹ ਭੈਣ ਇਸ ਦੁਨੀਆ ਦੇ ਵਿੱਚ ਨਹੀਂ ਆ। ਬਸ ਕਹਿੰਦਾ ਹੁਣ ਐਂ ਲੱਗਦਾ ਵੀ ਜਿਵੇਂ ਜ਼ਿੰਦਗੀ ਦੇ ਵਿੱਚੋਂ ਬਹੁਤ ਕੁਝ ਚਲਾ ਗਿਆ। ਕਹਿੰਦਾ ਹੁਣ ਮਰਦਿਆਂ ਦੇ ਨਾਲ ਮਰਿਆ ਤਾਂ ਨਹੀਂ ਜਾਂਦਾ, ਪਰ ਜ਼ਿੰਦਗੀ ਜਿਉਣੀ ਪੈਂਦੀ ਹੈ। ਪਰ ਕਹਿੰਦਾ ਮੈਨੂੰ ਆਪਦੇ ਮਾਂ ਪਿਓ ਤੋਂ ਵੀ ਜ਼ਿਆਦਾ ਆਪਦੀ ਭੈਣ ਯਾਦ ਆਉਂਦੀ ਹੈ। ਬਾਈ ਕਹਾਣੀ ਸੁਣਾਉਂਦਾ ਸੁਣਾਉਂਦਾ ਬੜਾ ਰੋਇਆ ਵੀ ਵਿਚਾਰਾ, ਵੀ ਬੜਾ ਇਮੋਸ਼ਨਲ ਹੋ ਗਿਆ ਤੁਹਾਨੂੰ ਕਹਾਣੀ ਸੁਣਾਉਂਦਾ ਸੁਣਾਉਂਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਕਿ ਜਿਹੜੀਆਂ ਭੈਣਾਂ ਆਪਦੇ ਭਰਾਵਾਂ ਨਾਲ ਜ਼ਮੀਨਾਂ ਵੰਡਾਉਂਦੀਆਂ ਫਿਰਦੀਆਂ ਨੇ, ਆਪਦੇ ਭਰਾਵਾਂ ਨਾਲ ਚੰਗੀ ਤਰ੍ਹਾਂ ਵਰਤਦੀਆਂ ਨਹੀਂ, ਪੈਸੇ ਨੂੰ ਮੁੱਖ ਰੱਖਦੀਆਂ ਨੇ, ਸ਼ਾਇਦ ਉਹ ਆ ਵੀਡੀਓ ਦੇਖ ਕੇ ਸਿਆਣੀਆਂ ਹੋ ਜਾਣ ਕਿ ਕੁਛ ਭੈਣਾਂ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਹੜੀਆਂ ਆਪਦੇ ਭਰਾ ਨੂੰ ਆਪਦੇ ਮੂੰਹ ਚੋਂ ਬੁਰਕੀਆਂ ਕੱਢ ਕੇ ਖਵਾਉਂਦੀਆਂ ਰਹੀਆਂ ਨੇ, ਆਪਦੀ ਸਬਜ਼ੀ ਚੋਂ ਕੱਢ ਕੇ ਘਿਓ ਖਵਾਉਂਦੀ ਰਹੀ, ਆਪਦਾ ਦੁੱਧ ਨਹੀਂ ਪੀਂਦੀ ਸੀ, ਆਪਦੇ ਭਰਾ ਨੂੰ ਪਿਆਉਂਦੀ ਸੀ, ਆਪਦੇ ਭਰਾ ਦੇ ਸਾਹਾਂ 'ਚ ਸਾਹ ਲੈਂਦੀ ਸੀਗੀ। ਇਸ ਕਰਕੇ ਇਹ ਵੀਡੀਓ ਤਾਂ ਪਾਈ ਹੈ ਵੀ ਖੌਰੇ ਆਹ ਵੀਡੀਓ ਦੇਖ ਕੇ ਕੋਈ ਭੈਣ ਆਪਦੇ ਭਰਾਵਾਂ ਨੂੰ ਰੱਬ ਤਰ੍ਹਾਂ ਪੂਜਣ ਲੱਗ ਜੇ, ਆਪਦੇ ਭਰਾਵਾਂ ਨੂੰ ਜਾਨੋਂ ਵੱਧ ਕੇ ਪਿਆਰ ਕਰਨ ਲੱਗ ਜੇ, ਖੌਰੇ ਭੈਣ ਭਰਾਵਾਂ ਦਾ ਮਿਲਾਪ ਹੋ ਜੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।